All2news channel ਦੇ ਵਿੱਚ ਤੁਹਾਡਾ ਸਵਾਗਤ। Dera Baba Nanak ਦੇ ਵਪਾਰ ਮੰਡਲ ਵੱਲੋਂ ਸ਼ਹਿਰ ਦੀ ਬੇਹਤਰੀ ਲਈ ਲਗਾਤਾਰ ਕੰਮ ਜਾਰੀ। 30 ਸਾਲ ਪੁਰਾਣਾ ਬਿਜਲੀ ਪੋਲਾਂ ਦਾ ਮਸਲਾ ਹੋਇਆ ਹੱਲ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਧਰਤੀ ਡੇਰਾ ਬਾਬਾ ਨਾਨਕ ਦੇ ਦਰਬਾਰ ਸਾਹਿਬ ਦੇ ਸਾਹਮਣੇ ਬਿਜਲੀ ਦੇ ਪੋਲ ਤੇ ਮੀਟਰ ਲੱਗੇ ਹੋਏ ਸਨ, ਜਿਸ ਕਰਕੇ ਆਉਣ ਵਾਲੀਆਂ ਸੰਗਤਾਂ, ਦੁਕਾਨਦਾਰਾਂ ਅਤੇ ਇਲਾਕਾ ਨਿਵਾਸੀਆਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਇਹਨਾਂ ਬਿਜਲੀ ਦੇ ਖੰਭਿਆਂ ਕਰਕੇ ਬਾਜ਼ਾਰ ਬਹੁਤ ਹੀ ਸੌੜਾ ਹੋ ਗਿਆ ਸੀ। ਜ਼ਿਕਰਯੋਗ ਹੈ ਕਿ ਇਸ 30 ਸਾਲ ਪੁਰਾਣੀ ਸਮੱਸਿਆ ਨੂੰ ਵਪਾਰ ਮੰਡਲ ਦੇ ਪ੍ਰਧਾਨ Vipan Soni ਦੇ ਯਤਨਾਂ ਸਦਕਾ ਅਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਸਾਥ ਨਾਲ ਸਥਾਈ ਤੌਰ ਤੇ ਹੱਲ ਕਰ ਦਿੱਤਾ ਗਿਆ ਹੈ। ਉੱਥੇ ਹੀ Vipan Soni ਨੇ ਗੱਲਬਾਤ ਕਰਦਿਆਂ ਡੇਰਾ ਬਾਬਾ ਨਾਨਕ ਦੇ ਹਲਕਾ ਇੰਚਾਰਜ gurdeep singh randhawa ਦਾ ਵੀ ਵਪਾਰ ਮੰਡਲ ਦਾ ਪੂਰਾ ਸਹਿਯੋਗ ਦੇਣ ਲਈ ਧੰਨਵਾਦ ਕੀਤਾ ਤੇ ਨਾਲ ਹੀ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਇਸ ਮਸਲੇ ਦੇ ਹੱਲ ਹੋਣ ਦੇ ਉੱਤੇ ਵਧਾਈ ਵੀ ਦਿੱਤੀ। ਇਹ ਲੰਮੇ ਚਿਰ ਤੋਂ ਲਟਕਦਾ ਮਸਲਾ ਦੇ ਹੱਲ ਹੋਣ ਤੇ ਦੁਕਾਨਦਾਰਾਂ ਤੇ ਸ਼ਹਿਰ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਤੁਸੀਂ ਵੀ ਦੇਖੋ ਸ਼ਹਿਰ ਵਾਸੀਆਂ ਨੇ ਕੀ ਕਿਹਾ। ਤੁਸੀਂ ਦੇਖ ਰਹੇ ਹੋ all2news ਲਈ jatinder kumar ਦੇ ਨਾਲ krishan gopal ਦੀ ਇਹ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਸਭ ਤੋਂ ਪਹਿਲਾਂ all2news channel ਜਿਹੜਾ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਸਾਡੀ ਹਰ ਵਿਚਾਰ ਮਤਲਬ ਸੁਣਨ ਪਹੁੰਚਦੇ ਨੇ ਇੱਥੇ। ਇਹ ਜਿਹੜੀਆਂ ਮੁਸ਼ਕਲਾਂ ਨੇ ਡੇਰਾ ਬਾਬਾ ਨਾਨਕ ਨਿਵਾਸੀਆਂ ਨੂੰ ਕਾਫੀ ਦੇਰ ਤੋਂ ਆ ਰਹੀਆਂ, ਜਿਹੜੇ ਪੋਲ ਨੇ ਬਿਜਲੀ ਬੋਰਡ ਦੇ ਬਾਜ਼ਾਰਾਂ ਦੇ ਵਿੱਚ ਲੱਗੇ ਹੋਏ ਨੇ, ਔਰ ਇਹ ਸਾਡੇ ਪ੍ਰਧਾਨ ਸਾਹਿਬ ਵਪਾਰ ਮੰਡਲ ਦੇ ਸ੍ਰੀ Vipan Soni ਜੀ ਨੂੰ ਰਿਕੁਐਸਟ ਕੀਤੀ ਸਾਰੇ ਸ਼ਹਿਰ ਵਾਸੀਆਂ ਨੇ, ਔਰ ਇਹਨਾਂ ਪਹਿਲ ਦੇ ਆਧਾਰ ਤੇ ਜਿਹੜਾ ਇਹ ਕੰਮ ਆ ਮਤਲਬ ਕਰਵਾਇਆ। ਇਹਦੇ ਨਾਲ ਬਹੁਤ ਹੀ ਵਧੀਆ ਜਿਹੜੀ ਟ੍ਰੈਫਿਕ ਆ ਸਮੱਸਿਆ, ਉਹਦੀ ਵੀ ਬਹੁਤ ਵਧੀਆ ਮਤਲਬ ਹੱਲ ਹੋਈ ਹੈ। ਤੇ ਬਾਜ਼ਾਰ ਵਿੱਚ ਸੰਗਤ ਵਾਸਤੇ, ਜਿਹੜੀ ਸੰਗਤ ਆਉਂਦੀ ਹੈ ਬਾਹਰੋਂ, ਉਹਨਾਂ ਨੂੰ ਗੱਡੀਆਂ ਵਾਸਤੇ ਬਹੁਤ ਮੁਸ਼ਕਲ ਹੁੰਦੀ ਸੀ, ਕਈਆਂ ਨੂੰ ਨਹੀਂ ਪਤਾ, ਉਹ ਇਧਰੋਂ ਦੀ ਲੰਘਦੇ ਨੇ, ਉਹਦੇ ਵਾਸਤੇ ਬਹੁਤ ਵਧੀਆ ਇਹਨਾਂ ਨੇ ਜਿਹੜਾ ਕੀਤਾ ਉਪਰਾਲਾ ਕੀਤਾ ਜੀ।
ਰੰਧਾਵਾ ਹਲਕਾ ਇੰਚਾਰਜ ਆਏ ਸੀ, ਉਹ ਬਾਜ਼ਾਰ 'ਚ ਬਿਜਲੀ ਮਾਰ ਗਏ ਆ, ਉਹਨਾਂ ਨੇ ਵੀ ਇਹ ਬਾਰੇ ਮਸਲੇ ਦੇਖਿਆ ਸੀ ਤੇ ਤੁਸੀਂ ਇਸ ਬਾਰੇ ਕੀ ਕਹਿਣਾ?
ਹਾਂਜੀ, ਰੰਧਾਵਾ ਸਾਹਿਬ ਆਏ ਸੀ, ਉਹ ਜਦੋਂ ਰਾਉਂਡ ਕੱਢਿਆ ਸੀ ਨਾ ਉਹਨਾਂ ਨੇ, ਤੇ ਡੇਰਾ ਬਾਬਾ ਨਾਨਕ ਦੇ ਮੇਨ ਬਾਜ਼ਾਰ ਵਾਲਿਆਂ ਨੇ ਕੁਝ ਐਪਲੀਕੇਸ਼ਨ ਦਿੱਤੀ ਸੀ ਉਹਨਾਂ ਨੂੰ ਵੀ ਇਹ ਸਾਡਾ ਖੰਭਾ ਹੈ ਨਾ, ਤੇ ਜਿਹੜਾ ਇਹ ਲੱਗਾ ਦਾ ਵਾ ਤੁਹਾਡਾ ਮੀਟਰ ਬਾਕਸ, ਇਹ ਥੋੜਾ ਇੱਧਰ ਨੂੰ ਸੀ, ਬਾਜ਼ਾਰ ਵੱਲ ਨੂੰ ਸੀ, ਠੀਕ ਹੈ, ਤੇ ਮੁਸ਼ਕਲਾਂ ਆਉਂਦੀਆਂ ਸੀ, ਟ੍ਰੈਫਿਕ ਨੂੰ ਮੁਸ਼ਕਲਾਂ ਆਉਂਦੀਆਂ ਸੀ। ਉਹ ਐਪਲੀਕੇਸ਼ਨ ਦਿੱਤੀ ਸੀ ਮੇਨ ਬਾਜ਼ਾਰ ਵਾਲਿਆਂ ਨੇ ਸਾਨੂੰ। ਹੁਣ ਪ੍ਰਧਾਨ ਸਾਹਿਬ ਨੇ ਇਹ ਐਸਡੀਓ ਸਾਹਿਬ ਨੂੰ ਕਹਿ ਕੇ, ਜਈ ਸਾਹਿਬ ਨੂੰ ਕਹਿ ਕੇ ਇਹਦਾ ਹੱਲ ਕਰਵਾਤਾ, ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦੀ।
ਹਾਂਜੀ ਪ੍ਰਧਾਨ ਜੀ, ਕਾਫੀ ਟਾਈਮ ਤੋਂ ਬਾਜ਼ਾਰ ਵਾਲੇ ਮੁਸ਼ਕਲਾਂ ਦੱਸੀਆਂ ਸੀ, ਜਦੋਂ ਦਾ ਵਪਾਰ ਮੰਡਲ ਬਣਿਆ ਕਾਫੀ ਗੱਲਾਂ ਹੱਲ ਹੋਈਆਂ ਵਾ, ਇਹ ਵੀ ਗੱਲ ਮਸਲਾ ਹੱਲ ਹੋਇਆ ਵਾ। ਤੇ ਸਰ ਕਿਹੜੇ ਹਿਸਾਬ ਨਾਲ ਮਸਲਾ ਇਹ ਹੱਲ ਹੋਇਆ?
ਵੇਖੋ, ਇਹ ਪਵਿੱਤਰ ਨਗਰੀ ਹੈ ਡੇਰਾ ਬਾਬਾ ਨਾਨਕ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ।
ਇੱਥੇ ਸਿਰਫ ਕੰਮ ਕੰਮ ਦੀ ਲੋੜ ਆ, ਚੰਮ ਦੀ ਲੋੜ ਨਹੀਂ, ਗੱਲਾਂ ਦੀ ਲੋੜ ਨਹੀਂ। ਸਾਡੀ ਇਹੋ ਕੋਸ਼ਿਸ਼ ਹੈ ਕਿ ਜਿਹੜੀ ਵੀ ਸਾਡੇ ਕੋਲ ਕੋਈ ਸਮੱਸਿਆ ਬਾਜ਼ਾਰ ਦੀ ਜਾਂ ਦੁਕਾਨਦਾਰਾਂ ਦੀ ਆਉਂਦੀ ਆ, ਤਾਂ ਅਸੀਂ ਉਹਦਾ ਪਹਿਲ ਦੇ ਆਧਾਰ ਤੇ ਹੱਲ ਕਰਾਈਏ। ਹੁਣ ਪਿੱਛੇ gurdeep singh randhawa ਜੀ ਨੇ ਰਾਉਂਡ ਕੱਢਿਆ ਸੀ ਬਾਜ਼ਾਰ ਦਾ, ਤੇ ਬਹੁਤ ਸਾਰੇ ਦੁਕਾਨਦਾਰਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਸੀ। ਕਈ ਮੁਸ਼ਕਲਾਂ ਦਾ ਹੱਲ ਮੌਕੇ ਤੇ ਵੀ ਹੋਇਆ ਤੇ ਵਪਾਰ ਮੰਡਲ ਵੀ ਨਾਲ ਸੀ ਉਸ ਦਿਨ, ਕਿਉਂਕਿ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਸਾਡੇ ਕੋਲ ਬਹੁਤ ਜਮ੍ਹਾਂ ਹੋਈ ਦੀਆਂ ਸੀ ਤੇ ਅਸੀਂ ਉਸ ਰਾਉਂਡ ਦੇ ਵਿੱਚ ਨਾਲ ਹੀ ਸੀ। ਤੇ ਇਹ ਇੱਕ ਬੜੀ ਵੱਡੀ ਬੜੀ ਸਮੱਸਿਆ ਲਗਭਗ ਮੇਰੇ ਖਿਆਲ 20-30 ਸਾਲ ਤੋਂ ਹੋਏਗੀ, ਇਹ ਵੱਧ ਹੋਣੀ। ਇਹ ਖੰਭਾ ਸੀ। ਇਹ ਦਰਅਸਲ ਬਾਜ਼ਾਰ ਤੁਸੀਂ ਦੇਖੋ, ਕੈਮਰਾ ਮਾਰੋਗੇ, ਟਾਈਟ ਹੈ ਤੇ ਸਾਹਮਣੇ ਸ਼੍ਰੀ ਦਰਬਾਰ ਸਾਹਿਬ ਹੈ, ਤੇ ਸੰਗਤ ਜਦੋਂ ਪੈਦਲ ਆਂਦੀ ਸੀ ਜਾਂ ਕਿਸੇ ਗੱਡੀ ਤੇ ਆਂਦੀ ਸੀ ਤੇ ਰਸ਼ ਹੋ ਜਾਂਦਾ ਬਾਜ਼ਾਰ 'ਚ ਬਹੁਤ ਜ਼ਿਆਦਾ, ਤੇ ਉਹਦੇ ਕਰਕੇ ਸਾਰੀ ਮੁਸ਼ਕਲ ਸੀ ਤੇ ਬੜੇ ਸਾਲਾਂ ਤੋਂ ਇਹ ਸਮੱਸਿਆ ਸੀ। ਤੇ ਲਗਭਗ ਇਹ ਆਪਾਂ ਕੋਸ਼ਿਸ਼ ਕਰਕੇ ਰੰਧਾਵਾ ਸਾਹਿਬ ਨੇ ਫੋਨ ਕੀਤਾ ਸੀ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਤੇ ਵਪਾਰ ਮੰਡਲ ਦਾ ਸਾਥ ਰਿਹਾ। ਸਾਡੇ ਜਨਰਲ ਸਕੱਤਰ ਅਨਿਲ ਮਰਵਾਹ ਜੀ ਤੇ ਬੇਦੀ ਸਾਹਿਬ ਨੇ, ਗਗਨਵੀਰ ਸਿੰਘ ਬਾਲੀ ਜੀ, ਡਾਕਟਰ ਸਾਹਿਬ ਨੇ, ਬੱਬਲ ਜੀ ਨੇ, ਹੋਰ ਵੀ ਸਾਡੇ ਲਾਲਾ ਜੀ ਨੇ, ਬਾਜ਼ਾਰ ਦੇ ਸਾਰੇ ਬੰਦੇ, ਅਸੀਂ ਸਾਰਿਆਂ ਨੇ ਪਹਿਲ ਕੀਤੀ ਆਪਣੇ। ਮੈਂ ਇੱਥੇ ਧੰਨਵਾਦ ਕਰਾਂਗਾ ਆਪਣੇ ਹਲਕਾ ਇੰਚਾਰਜ ਸਰਦਾਰ gurdeep singh randhawa ਜੀ ਦਾ ਵੀ, ਜਿਨ੍ਹਾਂ ਨੇ ਸਾਡੀ ਬੜੀ ਇੱਥੇ ਮਦਦ ਕੀਤੀ ਇਸ ਚੀਜ਼ ਪਿੱਛੇ। ਤੇ ਬਿਜਲੀ ਬੋਰਡ ਦੇ ਜਿਹੜੇ ਅਧਿਕਾਰੀ ਨੇ, ਸਾਡੇ ਐਸਡੀਓ ਸਾਹਿਬ ਕਿਰਪਾ ਸਿੰਘ ਜੀ ਤੇ ਸਾਡੇ ਜਈ ਸਾਹਿਬ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਲਗਭਗ ਉਸ ਦਿਨ ਤੋਂ ਇੱਕ ਹਫ਼ਤੇ ਦੇ ਵਿੱਚ ਇਹ ਕੰਮ ਹੋਇਆ ਜੀ, ਇਹ ਤੁਹਾਡੇ ਸਾਹਮਣੇ।